ਜਿਹਦੇ ਵਿੱਚ ਸਾਰੀ ਜਿਹੜੀ ਭਰਤੀ ਦੀ ਪ੍ਰਕਿਰਿਆ, ਉਹਦੀ ਸਮੀਖਿਆ ਜਿਹੜੀ ਹੈ ਉਹ ਪਾਰਲੀਮੈਂਟਰੀ ਬੋਰਡ ਨੇ ਕੀਤੀ। ਇੱਕ ਤਾਂ ਮੈਂ ਸਾਰੀ ਪਾਰਟੀ ਦੀ ਸਾਰੀ ਲੀਡਰਸ਼ਿਪ ਦਾ, ਸਾਰੇ ਵਰਕਰ ਸਾਹਿਬਾਨ ਦਾ, ਸਭ ਦਾ ਧੰਨਵਾਦ ਕਰਦਾ ਕਿ ਬਹੁਤ ਵੱਡਾ ਉਤਸ਼ਾਹ ਸਾਰਿਆਂ ਨੇ ਪਾਰਟੀ ਦੀ ਭਰਤੀ ਮੁਹਿੰਮ ਨੂੰ ਦਿੱਤਾ। ਔਰ ਅੱਜ ਜੋ ਵਰਕਿੰਗ ਕਮੇਟੀ ਦਾ ਫੈਸਲਾ ਸੀ, 20 ਤਰੀਕ ਹੁਣ ਸ਼ਾਮੀ 5 ਵੱਜਣ ਵਾਲੇ ਆ, ਸਾਰਾ ਜਿਹੜਾ ਭਰਤੀ ਜਾਰੀ ਕਰਨ ਦਾ ਕੰਮ ਸੀ ਉਹ ਮੁਕੰਮਲ ਹੋ ਚੁੱਕਿਆ। ਹੁਣ ਨਵੀਆਂ ਕਾਪੀਆਂ ਦੇਣ ਦਾ ਕੰਮ ਜਿਹੜਾ ਉਹ ਬੰਦ ਹੋ ਗਿਆ। ਔਰ ਮੈਨੂੰ ਖੁਸ਼ੀ ਹੈ ਇਹ ਦੱਸਦਿਆਂ ਕਿ 33 ਲੱਖ ਮੈਂਬਰ ਭਰਤੀ ਕਰਨ ਵਾਸਤੇ ਜਿਹੜੇ ਹੈਗਾ 33,000 ਦੇ ਜਿਹੜੀਆਂ ਕਰੀਬ ਕਾਪੀਆਂ ਨੇ ਉਹ ਇਸ ਵੇਲੇ ਦਫ਼ਤਰ ਤੋਂ ਜਾਰੀ ਹੋ ਚੁੱਕੀਆਂ। ਔਰ ਨਾਲ ਹੁਣ ਮੈਂ ਸਾਰੇ ਜ਼ਿਲ੍ਹਾ ਅਬਜ਼ਰਵਰ ਸਾਹਿਬਾਨ ਨੂੰ ਵੀ, ਵੱਖ-ਵੱਖ ਸੂਬਿਆਂ ਦੇ ਅਬਜ਼ਰਵਰ ਸਾਹਿਬਾਨ ਨੂੰ ਵੀ ਬੇਨਤੀ ਕਰਦਾ ਕਿ 25 ਤਰੀਕ ਤੱਕ ਜਿਹੜੀ ਭਰਤੀ ਮੁਕੰਮਲ ਕਰਕੇ, ਨਾਲ ਭਰਤੀ ਦੀ ਫੀਸ, ਨਾਲ ਜਿਹੜੇ ਸਰਕਲ ਡੈਲੀਗੇਟਾਂ ਦੀਆਂ ਲਿਸਟਾਂ ਨੇ ਜਿਨ੍ਹਾਂ ਨੇ ਭਰਤੀ ਕੀਤੀ ਹੈ, ਉਹ ਸਾਰੀਆਂ ਕਿਰਪਾ ਕਰਕੇ 25 ਤਰੀਕ 5 ਵਜੇ ਤੱਕ ਦਫ਼ਤਰ ਜਮ੍ਹਾਂ ਕਰਾ ਦਿਓ, ਤਾਂ ਜੋ ਅਗਲੀ ਜਿਹੜੀ ਪ੍ਰਕਿਰਿਆ ਹੈ ਜ਼ਿਲ੍ਹਾ ਡੈਲੀਗੇਟ ਤੇ ਸਟੇਟ ਡੈਲੀਗੇਟ ਬਣਾਉਣ ਦੀ, ਉਹ ਕਾਰਵਾਈ ਜਿਹੜੀ ਹੈ ਉਹ ਸਮੇਂ ਸਿਰ ਆਰੰਭ ਹੋ ਸਕੇ। ਸੋ ਮੈਂ ਸਾਰੀ ਪਾਰਟੀ ਦਾ, ਸਾਰੇ ਲੀਡਰ ਸਾਹਿਬਾਨ ਦਾ, ਸਾਰੇ ਵਰਕਰ ਸਾਹਿਬਾਨ ਦਾ ਸਹਿਯੋਗ ਦੇਣ ਵਾਸਤੇ ਧੰਨਵਾਦ ਕਰਦਾ। ਜਿਹਦੇ ਵਿੱਚ ਸਾਰੀ ਜਿਹੜੀ ਭਰਤੀ ਦੀ ਪ੍ਰਕਿਰਿਆ, ਉਹਦੀ ਸਮੀਖਿਆ ਜਿਹੜੀ ਹੈ ਉਹ ਪਾਰਲੀਮੈਂਟਰੀ ਬੋਰਡ ਨੇ ਕੀਤੀ। ਇੱਕ ਤਾਂ ਮੈਂ ਸਾਰੀ ਪਾਰਟੀ ਦੀ ਸਾਰੀ ਲੀਡਰਸ਼ਿਪ ਦਾ, ਸਾਰੇ ਵਰਕਰ ਸਾਹਿਬਾਨ ਦਾ, ਸਭ ਦਾ ਧੰਨਵਾਦ ਕਰਦਾ ਕਿ ਬਹੁਤ ਵੱਡਾ ਉਤਸ਼ਾਹ ਸਾਰਿਆਂ ਨੇ ਪਾਰਟੀ ਦੀ ਭਰਤੀ ਮੁਹਿੰਮ ਨੂੰ ਦਿੱਤਾ। ਔਰ ਅੱਜ ਜੋ ਵਰਕਿੰਗ ਕਮੇਟੀ ਦਾ ਫੈਸਲਾ ਸੀ, 20 ਤਰੀਕ ਹੁਣ ਸ਼ਾਮੀ 5 ਵੱਜਣ ਵਾਲੇ ਆ, ਸਾਰਾ ਜਿਹੜਾ ਭਰਤੀ ਜਾਰੀ ਕਰਨ ਦਾ ਕੰਮ ਸੀ ਉਹ ਮੁਕੰਮਲ ਹੋ ਚੁੱਕਿਆ। ਹੁਣ ਨਵੀਆਂ ਕਾਪੀਆਂ ਦੇਣ ਦਾ ਕੰਮ ਜਿਹੜਾ ਉਹ ਬੰਦ ਹੋ ਗਿਆ। ਔਰ ਮੈਨੂੰ ਖੁਸ਼ੀ ਹੈ ਇਹ ਦੱਸਦਿਆਂ ਕਿ 33 ਲੱਖ ਮੈਂਬਰ ਭਰਤੀ ਕਰਨ ਵਾਸਤੇ ਜਿਹੜੇ ਹੈਗਾ 33,000 ਦੇ ਜਿਹੜੀਆਂ ਕਰੀਬ ਕਾਪੀਆਂ ਨੇ ਉਹ ਇਸ ਵੇਲੇ ਦਫ਼ਤਰ ਤੋਂ ਜਾਰੀ ਹੋ ਚੁੱਕੀਆਂ। ਔਰ ਨਾਲ ਹੁਣ ਮੈਂ ਸਾਰੇ ਜ਼ਿਲ੍ਹਾ ਅਬਜ਼ਰਵਰ ਸਾਹਿਬਾਨ ਨੂੰ ਵੀ, ਵੱਖ-ਵੱਖ ਸੂਬਿਆਂ ਦੇ ਅਬਜ਼ਰਵਰ ਸਾਹਿਬਾਨ ਨੂੰ ਵੀ ਬੇਨਤੀ ਕਰਦਾ ਕਿ 25 ਤਰੀਕ ਤੱਕ ਜਿਹੜੀ ਭਰਤੀ ਮੁਕੰਮਲ ਕਰਕੇ, ਨਾਲ ਭਰਤੀ ਦੀ ਫੀਸ, ਨਾਲ ਜਿਹੜੇ ਸਰਕਲ ਡੈਲੀਗੇਟਾਂ ਦੀਆਂ ਲਿਸਟਾਂ ਨੇ ਜਿਨ੍ਹਾਂ ਨੇ ਭਰਤੀ ਕੀਤੀ ਹੈ, ਉਹ ਸਾਰੀਆਂ ਕਿਰਪਾ ਕਰਕੇ 25 ਤਰੀਕ 5 ਵਜੇ ਤੱਕ ਦਫ਼ਤਰ ਜਮ੍ਹਾਂ ਕਰਾ ਦਿਓ, ਤਾਂ ਜੋ ਅਗਲੀ ਜਿਹੜੀ ਪ੍ਰਕਿਰਿਆ ਹੈ ਜ਼ਿਲ੍ਹਾ ਡੈਲੀਗੇਟ ਤੇ ਸਟੇਟ ਡੈਲੀਗੇਟ ਬਣਾਉਣ ਦੀ, ਉਹ ਕਾਰਵਾਈ ਜਿਹੜੀ ਹੈ ਉਹ ਸਮੇਂ ਸਿਰ ਆਰੰਭ ਹੋ ਸਕੇ। ਸੋ ਮੈਂ ਸਾਰੀ ਪਾਰਟੀ ਦਾ, ਸਾਰੇ ਲੀਡਰ ਸਾਹਿਬਾਨ ਦਾ, ਸਾਰੇ ਵਰਕਰ ਸਾਹਿਬਾਨ ਦਾ ਸਹਿਯੋਗ ਦੇਣ ਵਾਸਤੇ ਧੰਨਵਾਦ ਕਰਦਾ।